19 ਦੀ ਪਰਫਾਰਮੈਂਸ ਦੇ ਬੇਸ ਦੇ ਉੱਤੇ ਤੇ ਪੁਰਾਣੀ ਪਰਫਾਰਮੈਂਸ ਤੇ ਹੁਣ ਉਹਨੂੰ ਅੰਡਰ 19 ਦੀ ਜਿਹੜੀ ਟੀਮ ਹੈਗੀ, ਇੰਡੀਆ ਟੀਮ ਬਣੀ ਹੈਗੀ, ਉਹਦੇ 'ਚ ਮਲਟੀ ਡੇ ਟੂਰਨਾਮੈਂਟ ਹੋਣਾ ਆਸਟ੍ਰੇਲੀਆ ਨਾਲ। ਹਾਂ, ਨਹੀਂ, ਉਹ ਬਚਪਨ ਤੋਂ ਹੀ ਕ੍ਰਿਕਟ ਖੇਡਦਾ ਸੀਗਾ, 6 ਸਾਲ ਦੀ ਏਜ ਤੋਂ ਹੀ, ਉਸ ਤੋਂ ਪਹਿਲਾਂ ਹੀ ਕਹਿ ਲਓ 6 ਸਾਲ, 6.5 ਸਾਲ ਤਾਂ ਅਸੀਂ ਉਹਨੂੰ ਅਕੈਡਮੀ 'ਚ ਪਾ ਦਿੱਤਾ ਸੀ।
ਕਰ ਰਹੇ ਹਾਂ, ਪਰ ਬੱਚਾ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਪਟਿਆਲੇ ਦੇ ਲੋਕਾਂ ਲਈ ਬਹੁਤ ਮਾਣ ਦੀ ਗੱਲ ਹੈ ਵੀ ਅੰਡਰ 19 ਦੇ ਵਿੱਚ ਤੁਹਾਡਾ ਬੇਟਾ ਉਪ ਕੈਪਟਨ ਚੁਣਿਆ ਗਿਆ ਤੁਸੀਂ।
ਤੇ ਮੇਰੇ ਬ੍ਰਦਰ ਹੈ, ਉਹ ਪਹਿਲਾਂ ਕ੍ਰਿਕਟ ਖੇਡਦੇ ਸੀ। ਉਹਨਾਂ ਨੇ ਦੇਖਿਆ ਕਿ ਇੱਕ ਅੱਛੀ ਖੇਲ ਰਿਹਾ, ਉਹਨਾਂ ਨੇ ਕਿਹਾ ਪਾਓ ਇਹਨੂੰ ਕ੍ਰਿਕਟ 'ਚ, ਤੇ ਅਸੀਂ ਅਕੈਡਮੀ 'ਚ ਪਾਤਾ ਸੀ।
ਹੌਲੀ ਹੌਲੀ ਜਿਵੇਂ district level tournament, state level ਦੇ ਵਿੱਚ ਉਹਦੀ ਪਰਫਾਰਮੈਂਸ ਅੱਛੀ ਨਿਕਲਣ ਲੱਗ ਗਈ। ਸਾਨੂੰ ਵੀ ਲੱਗਿਆ, ਕੋਚਿਸ ਨੇ ਵੀ ਬਹੁਤ ਕਿਹਾ ਵੀ ਇਹਨੂੰ ਨਾ ਹਟਾਇਓ ਗੇਮ ਤੋਂ, ਵੀ ਇਹ ਬਹੁਤ ਅੱਛਾ ਖੇਡਦਾ, ਇਹ ਮਤਲਬ ਆਉਣ ਵਾਲੇ ਟਾਈਮ 'ਚ ਇਹ ਅੱਗੇ ਜਾਏਗਾ। ਬਟ ਮੇਨਲੀ ਬਾਅਦ ਦੇ ਵਿੱਚ ਜਿਹੜੀ ਜਿਵੇਂ ਤੁਸੀਂ ਕਹੀਓ ਵੀ ਪ੍ਰਾਇਮਰੀ ਸਕੂਲਿੰਗ ਉੱਥੋਂ ਕੀਤੀ ਹੈ, ਬਟ ਜਿਹੜੇ ਸਕੂਲ ਅਤੇ ਕਾਲਜ ਵਾਲੀ ਪੜ੍ਹਾਈ ਕਹਿੰਦੇ ਹਾਂ ਆਪਾਂ, ਉਹ ਕ੍ਰਿਕਟ ਹੱਬ ਦੇ ਵਿੱਚ ਕਮਲ ਸੰਧੂ ਹੈਗੇ ਉਹਨਾਂ ਤੋਂ।
ਉਹ ਵੀ ਦਿਨ ਆਏਗਾ ਕਿ ਬਹੁਤ ਵੱਡਾ। ਹੋਰ ਕੀ ਸੁਪਨਾ ਚਾਹੁੰਦੇ ਵੀ ਬੱਚੇ ਦਾ ਕੀ, ਹੋਰ ਤੁਹਾਡਾ ਕੀ ਵੀ ਤੁਹਾਡਾ ਬੱਚਾ?
ਫਾਦਰ ਦਾ ਤਾਂ ਇਹੀ ਡਰੀਮ ਹੁੰਦਾ ਹੈਗਾ ਕਿ ਉਹਨੂੰ ਬੱਚੇ ਦੇ ਨਾਂ ਤੋਂ ਪਹਿਚਾਣਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਦਾ ਨੌਜਵਾਨ, ਜੋ ਕਿ ਪਟਿਆਲਾ ਸ਼ਹਿਰ ਦੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਟਿਆਲਾ ਦਾ ਨੌਜਵਾਨ ਭਾਰਤ ਦੀ ਅੰਡਰ 19 ਦੀ ਟੀਮ ਦੇ ਵਿੱਚ ਉਪ ਕੈਪਟਨ ਜਿਹੜੇ ਕਿ ਚੁਣੇ ਗਏ ਨੇ। ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਨਾਲ ਵਿਵਾਨ ਮਲਹੋਤਰਾ ਦੇ ਪਿਤਾ ਜੀ ਹੈਗੇ ਨੇ। ਸਰ, ਕਿਵੇਂ ਦਾ ਲੱਗ ਰਿਹਾ ਬੱਚਾ ਅੰਡਰ 19 ਦੀ ਟੀਮ ਦੇ ਵਿੱਚ ਕਪਤਾਨ?
ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਹੈ। ਅਸੀਂ ਤਾਂ ਮਤਲਬ ਬਹੁਤ ਮਿਹਨਤ ਉਹਨੇ ਕੀਤੀ ਹੈ, ਅੱਜ ਉਹਨੂੰ ਉਹਦਾ ਫਲ ਮਿਲਿਆ ਹੈਗਾ, ਤਾਂ ਅਸੀਂ ਤਾਂ ਸਾਰੇ ਬਹੁਤ ਖੁਸ਼ ਹਾਂ ਇਸ ਗੱਲ ਤੋਂ।
ਪਹਿਲਾਂ ਵੀ ਉਸਨੇ ਕੋਈ ਟੀਮਸ ਦੇ ਵਿੱਚ ਅੰਡਰ 19 ਤੋਂ ਇਲਾਵਾ ਅੰਡਰ 16 ਦੇ ਵਿੱਚ?
ਹਾਂਜੀ ਹਾਂ, ਪਹਿਲਾਂ ਉਹ ਅੰਡਰ 14 'ਤੇ ਵੀ ਨੈਸ਼ਨਲ ਲੈਵਲ 'ਤੇ ਖੇਡਿਆ। ਅੰਡਰ 16 ਦੇ ਵਿੱਚ ਉਹ ਵਿਜੇ ਮਰਚੈਂਟ ਟਰੋਫੀ ਦੇ ਵਿੱਚ ਇੰਡੀਆ ਦਾ ਹਾਈਐਸਟ ਸਕੋਰਰ ਸੀਗਾ। ਉਹਨੂੰ ਰੀਸੈਂਟਲੀ ਨਮਨ ਅਵਾਰਡਸ ਦੇ ਵਿੱਚ ਟਰੋਫੀ ਮਿਲੀ ਹੈਗੀ, ਅਵਾਰਡ ਦਿੱਤਾ ਗਿਆ ਸੀਗਾ BCCI ਵੱਲੋਂ, ਜਗਮੋਹਨ ਡਾਲਮੀਆ ਟਰੋਫੀ ਮਿਲੀ ਸੀਗੀ। ਅਤੇ ਲਾਸਟ ਈਅਰ ਅੰਡਰ 19 ਖੇਡਿਆ, ਉਹਦਾ ਜ਼ੋਨਲ ਕੈਂਪ 'ਚ ਰਿਹਾ, ਨੈਸ਼ਨਲ ਕੈਂਪ। 19 ਦੀ ਪਰਫਾਰਮੈਂਸ ਦੇ ਬੇਸ ਦੇ ਉੱਤੇ ਤੇ ਪੁਰਾਣੀ ਪਰਫਾਰਮੈਂਸ 'ਤੇ ਹੁਣ ਉਹਨੂੰ ਅੰਡਰ 19 ਦੀ ਜਿਹੜੀ ਟੀਮ ਹੈਗੀ, ਇੰਡੀਆ ਟੀਮ ਬਣੀ ਹੈਗੀ, ਉਹਦੇ 'ਚ ਮਲਟੀ ਡੇ ਟੂਰਨਾਮੈਂਟ ਹੋਣਾ ਆਸਟ੍ਰੇਲੀਆ ਨਾਲ, ਅਤੇ ਉਹਦੇ ਵਿੱਚ ਐਜ਼ ਵਾਈਸ ਕੈਪਟਨ ਸਿਲੈਕਟ ਕੀਤਾ ਗਿਆ।
ਸਰ, ਸ਼ੁਰੂ ਤੋਂ ਹੀ ਵੀਹਾਨ ਨੂੰ ਇਵੇਂ ਦਾ ਮਤਲਬ, ਕਿਉਂਕਿ ਬੱਚੇ ਅੱਜ ਕੱਲ੍ਹ ਬਹੁਤ ਉਹ ਹੈ, ਦੇਖੋ ਬਹੁਤ ਵੱਡੀ ਗੱਲ ਹੈ, ਮਤਲਬ ਸ਼ੁਰੂ ਤੋਂ ਕ੍ਰਿਕਟ ਅਕੈਡਮੀਜ਼ ਦੇ ਵਿੱਚ ਬੱਚਾ ਗਰੂਮ ਕਰ ਰਿਹਾ। ਤੁਹਾਨੂੰ ਕਿਵੇਂ ਸਟਾਰਟਿੰਗ ਤੋਂ ਹੀ ਵੀਹਾਨ ਦਾ ਇਵੇਂ ਸੀ ਕਿਆ ਕ੍ਰਿਕਟ ਦਾ ਜਾਂ ਹੋਰ ਵੀ ਕਿਤੇ ਧਿਆਨ ਸੀ?
ਹਾਂ, ਨਹੀਂ, ਬਚਪਨ ਤੋਂ ਹੀ ਕ੍ਰਿਕਟ ਖੇਡਦਾ ਸੀਗਾ, 6 ਸਾਲ ਦੀ ਏਜ ਤੋਂ ਹੀ। ਉਸ ਤੋਂ ਪਹਿਲਾਂ ਹੀ ਕਹਿ ਲਓ, 6 ਸਾਲ, 6.5 ਸਾਲ ਤਾਂ ਅਸੀਂ ਉਹਨੂੰ ਅਕੈਡਮੀ 'ਚ ਪਾ ਦਿੱਤਾ ਸੀਗਾ। ਉਹਨੂੰ ਸ਼ੌਕ ਸੀਗਾ, ਉਹਦੀ ਐਨਰਜੀ ਲੈਵਲ ਬਹੁਤ ਹਾਈ ਸੀਗਾ ਤੇ ਇਸ ਕਰਕੇ ਫਿਰ ਉਹ ਅਕੈਡਮੀ 'ਚ ਉਹਨੂੰ ਪਾਤਾ ਸੀ, ਪ੍ਰੋਫੈਸ਼ਨਲ ਖੇਲਣਾ ਸ਼ੁਰੂ ਕਰਤਾ ਸੀ ਉਹਨੇ।
ਬਿਲਕੁਲ, ਸਾਡੇ ਨਾਲ ਮਾਤਾ ਜੀ ਵੀ ਨੇ। ਤੁਹਾਨੂੰ ਕਿਵੇਂ ਲੱਗਦਾ? ਤੁਸੀਂ ਤਾਂ ਆਪ ਡਾਕਟਰ ਹੋ ਸਰ ਹੈ, ਪਰ ਬੱਚਾ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਪਟਿਆਲੇ ਦੇ ਲੋਕਾਂ ਲਈ ਬਹੁਤ ਮਾਣ ਦੀ ਗੱਲ ਹੈ ਵੀ ਅੰਡਰ 19 ਦੇ ਵਿੱਚ ਤੁਹਾਡਾ ਬੇਟਾ ਉਹ ਕੈਪਟਨ ਚੁਣਿਆ ਗਿਆ। ਤੁਸੀਂ ਕੀ
ਬਹੁਤ ਖੁਸ਼ੀ ਦੀ ਮੂਮੈਂਟ ਹੈ। ਕੁਛ ਦੇਰ ਲਈ ਤਾਂ ਅਸੀਂ ਬਹੁਤ ਇਮੋਸ਼ਨਲ ਹੋ ਗਏ ਜਦੋਂ ਸਾਨੂੰ ਨਿਊਜ਼ ਮਿਲੀ ਤੋ, ਲੇਕਿਨ ਜਿੰਨੀ 'ਵੀਹਾਨ ਨੇ ਮਿਹਨਤ ਕੀਤੀ ਹੈ, ਬਹੁਤ ਸਾਲ ਹੋ ਗਏ ਇਹਨੂੰ ਲੱਗੇ ਨੂੰ, ਔਰ ਇਹਨੂੰ ਰਿਵਾਰਡ ਮਿਲਿਆ ਤਾਂ ਉਹਦੇ ਨਾਲ ਇੱਕ ਇਨਕਰੇਜਮੈਂਟ ਵੀ ਮਿਲੀ ਹੈ ਕਿ ਹੋਰ ਮਿਹਨਤ ਕਰੇਗਾ ਅੱਗੇ।
ਮਾਤਾ ਪਿਤਾ ਦਾ ਬਹੁਤ ਰੋਲ ਹੁੰਦਾ ਹੈ, ਮਾਤਾ ਪਿਤਾ ਦਾ ਬਹੁਤ ਰੋਲ ਹੁੰਦਾ ਹੈ, ਕਿਉਂਕਿ ਕਹਿੰਦੇ ਜਦ ਬੱਚਾ ਜਿਸ ਗੇਮ ਦੇ ਕਨੀ ਧਿਆਨ ਬੱਚੇ ਦਾ ਦਿਲ ਹੁੰਦਾ ਤਾਂ ਪੇਰੈਂਟਸ ਬਹੁਤ ਉਹਦਾ ਸਾਥ ਦਿੰਦੇ ਨੇ। ਸਟਾਰਟਿੰਗ ਤੋਂ ਹੀ ਇਵੇਂ ਸੀ?
ਜਦੋਂ ਛੋਟਾ ਸੀਗਾ, ਐਨਰਜੀ ਲੈਵਲ ਬਹੁਤ ਹਾਈ ਸੀ, ਤਾਂ ਅਸੀਂ ਸੋਚਿਆ ਕਿ ਚਲੋ ਇਹਦੀ ਐਨਰਜੀ ਯੂਜ਼ ਕਰਦੇ ਹਾਂ। ਤਾਂ 6 ਸਾਲ ਦਾ ਸੀਗਾ ਤੇ ਮੇਰੇ ਬ੍ਰਦਰ ਹੈ, ਉਹ ਪਹਿਲਾਂ ਕ੍ਰਿਕਟ ਖੇਡਦੇ ਸੀ, ਉਹਨਾਂ ਨੇ ਦੇਖਿਆ ਕਿ ਇੱਕ ਅੱਛੀ ਖੇਲ ਰਿਹਾ, ਉਹਨਾਂ ਨੇ ਕਿਹਾ ਪਾਓ ਇਹਨੂੰ ਕ੍ਰਿਕਟ 'ਚ, ਤੇ ਅਸੀਂ ਅਕੈਡਮੀ 'ਚ ਪਾਤਾ ਸੀਗਾ 6 ਸਾਲ ਦੀ ਉਮਰ 'ਚ। ਉਸ ਤੋਂ ਬਾਅਦ ਫਿਰ ਇਹ ਪ੍ਰੋਫੈਸ਼ਨਲ ਕ੍ਰਿਕਟ ਖੇਲਣ ਲੱਗ ਗਿਆ, ਉੱਥੇ ਇਹਦਾ ਇੰਟਰਸਟ ਕਾਫੀ ਕ੍ਰੀਏਟ ਹੋ ਗਿਆ ਤੇ ਅਸੀਂ ਹਮੇਸ਼ਾ ਸਪੋਰਟ ਕੀਤਾ। ਅਸੀਂ ਕਦੀ ਵੀ ਇਹਨੂੰ ਇਹ ਨਹੀਂ ਕਿਹਾ ਵੀ ਨਹੀਂ, ਪੜ੍ਹਾਈ 'ਚ ਵਧੀਆ ਸੀ, ਕਰਦਾ ਰਹਿੰਦਾ ਸੀ, ਅੱਛੇ ਨੰਬਰ ਲੈਂਦਾ ਸੀਗਾ ਹਮੇਸ਼ਾ।
ਅਗਲਾ ਸੁਪਨਾ ਕੋਈ ਵੀ ਬੱਚੇ ਅੰਡਰ 19 ਤੱਕ ਹੋ ਗਿਆ, ਅਗਲਾ ਸੁਪਨਾ?
ਹੁਣ ਅਗਲਾ ਸੁਪਨਾ ਹੈ ਕਿ ਹੋਰ ਮਿਹਨਤ ਕਰੇ, ਇੱਥੇ ਪਰਫੋਰਮ ਕਰੇ ਤੇ ਇੰਡੀਆ ਦੀ ਟੀਮ 'ਚ ਆਏ, ਸੀਨੀਅਰ ਟੀਮ 'ਚ।
ਸਰ, ਮਾਤਾ ਜੀ ਡਾਕਟਰ, ਤੁਸੀਂ ਵੀ ਫੀਲਡ ਦੇ ਵਿੱਚ ਲੱਗੇ ਹੋਏ ਹੋ। ਬੱਚੇ ਜਦੋਂ ਆਪਾਂ ਕਿਸੇ ਕੋਈ ਗੇਮ 'ਚ ਲਾ ਦਿੰਦੇ ਤਾਂ ਬੱਚੇ ਦਾ ਬਹੁਤ ਦਿਲ ਕਰਦਾ ਵੀ ਮੈਂ, ਪੇਰੈਂਟਸ ਬਹੁਤ ਜ਼ਿਆਦਾ ਹੁੰਦਾ। ਜਦੋਂ ਤੁਸੀਂ ਗੇਮ ਸੀ ਕਿਆ ਉਦੋਂ ਸੀ ਕਿ ਬੱਚਾ ਇੰਨੇ ਵੱਡੇ ਮੁਕਾਮ ਤੱਕ ਪਹੁੰਚ ਜਾਏਗਾ? ਕਿਉਂਕਿ ਆਪਾਂ ਸਟਾਰਟਿੰਗ 'ਚ ਬੱਚੇ ਨੂੰ ਸੋਚਦੇ ਹਾਂ ਵੀ ਗੇਮਸ ਕਰਨੀਆਂ ਨੇ, ਪਰ ਇਹ ਸੋਚਿਆ ਸੀ ਕਦੀ ਤੁਸੀਂ ਵੀ ਬੱਚਾ ਤੁਹਾਡਾ ਇੰਨੇ ਵੱਡੇ
ਜਦੋਂ ਛੋਟਾ ਸੀਗਾ ਤਾਂ ਇਹੀ ਸੀਗਾ, ਪਾਇਆ ਤਾਂ ਇੱਦਾਂ ਹੀ ਸੀ ਗੇਮ ਦੇ ਵਿੱਚ ਵੀ ਬੱਚਾ ਹੈਲਦੀ ਰਹੇਗਾ, ਖੇਲ 'ਚ ਧਿਆਨ ਰਹੇਗਾ, ਉਹਦਾ ਡਾਇਵਰਸ਼ਨ ਕਿਤੇ ਨਹੀਂ ਹੋਏਗੀ। ਬਟ ਹੌਲੀ ਹੌਲੀ ਜਿਵੇਂ district level tournament, state level ਦੇ ਵਿੱਚ ਉਹਦੀ ਪਰਫੋਰਮੈਂਸ ਅੱਛੀ ਨਿਕਲਣ ਲੱਗ ਗਈ। ਸਾਨੂੰ ਵੀ ਲੱਗਿਆ, ਕੋਚਿਸ ਨੇ ਵੀ ਬਹੁਤ ਕਿਹਾ ਵੀ ਇਹਨੂੰ ਨਾ ਹਟਾਇਓ ਗੇਮ ਤੋਂ, ਵੀ ਇਹ ਬਹੁਤ ਅੱਛਾ ਖੇਡਦਾ ਇਹ, ਮਤਲਬ ਆਉਣ ਵਾਲੇ ਟਾਈਮ 'ਚ ਇਹ ਅੱਗੇ ਜਾਏਗਾ। ਤੇ ਉਸ ਤੋਂ ਬਾਅਦ ਜਦੋਂ ਅੰਡਰ 16 'ਚ ਇਹਨੇ ਇੰਨਾ ਵਧੀਆ ਪਰਫੋਰਮ ਕੀਤਾ, ਫਿਰ ਸਾਨੂੰ ਵੀ ਕੌਨਫੀਡੈਂਸ ਆ ਗਿਆ ਕਿ ਇਹ ਵਾਕਈ ਅੱਗੇ ਤੱਕ ਜਾਏਗਾ ਤੇ ਅਸੀਂ ਉਹਨੂੰ ਸਪੋਰਟ ਨਾਲ ਦੀ ਨਾਲ ਕਰਦੇ ਰਹੇ।
ਕੋਚ ਦਾ ਬਹੁਤ ਜ਼ਿਆਦਾ ਹੁੰਦਾ। ਕੋਚ ਸਾਹਿਬ ਜਿਹੜੇ ਹੈਗੇ ਕਿ ਉਹਨਾਂ ਦਾ ਵੀ ਨਾਮ ਦੱਸ ਦਿਓ ਜਿਨ੍ਹਾਂ ਨੇ ਤੁਹਾਡੇ ਬੱਚੇ ਨੂੰ ਬਹੁਤ ਵਧੀਆ ਸਿਖਲਾਈ ਦਿੱਤੀ, ਬਹੁਤ ਵਧੀਆ ਉਹਨਾਂ ਨੇ।
ਪਿਛਲੇ ਲੰਬੇ ਸਮੇਂ ਤੋਂ ਕਮਲ ਸੰਧੂ ਹੈਗੇ ਆ ਕ੍ਰਿਕਟ ਹੱਬ ਦੇ ਵਿੱਚ, ਉਹਨਾਂ ਕੋਲ ਹੀ ਪ੍ਰੈਕਟਿਸ ਕਰਦਾ ਰਿਹਾ ਹੈਗਾ। ਉਸ ਤੋਂ ਪਹਿਲਾਂ MES ਸੀਗੀ ਉੱਥੇ, ਜਿਹੜੀ ਆਰਮੀ ਹੈਗਾ, ਉੱਥੇ ਛੋਟੇ ਹੁੰਦੇ ਪਹਿਲਾਂ ਉੱਥੇ ਜਾਂਦਾ ਸੀਗਾ, ਉੱਥੇ ਕੋਚਿੰਗ ਲੈਂਦਾ ਰਿਹਾ ਹੈਗਾ। ਉੱਥੇ ਵੀ ਜੀਵਨ ਸਰ ਸੀਗੇ, ਅਰੋੜਾ ਸਰ ਸੀਗੇ, ਉਹਨਾਂ ਨੇ ਗਰੂਮ ਕੀਤਾ ਸਟਾਰਟ। ਬਟ ਮੇਨਲੀ ਬਾਅਦ ਦੇ ਵਿੱਚ ਜਿਹੜੀ, ਜਿਵੇਂ ਤੁਸੀਂ ਕਹੀਓ ਵੀ ਪ੍ਰਾਇਮਰੀ ਸਕੂਲਿੰਗ ਉੱਥੋਂ ਕੀਤੀ ਹੈ, ਬਟ ਜਿਹੜੇ ਸਕੂਲ ਤੇ ਕਾਲਜ ਵਾਲੀ ਪੜ੍ਹਾਈ ਕਹਿੰਦੇ ਹਾਂ ਆਪਾਂ, ਉਹ ਕ੍ਰਿਕਟ ਹੱਬ ਦੇ ਵਿੱਚ ਕਮਲ ਸੰਧੂ ਹੈਗੇ ਉਹਨਾਂ ਕੋਲੋਂ।
ਵਧਾਈਆਂ ਵਾਲਿਆਂ ਦਾ ਤਾਂ ਪੂਰਾ ਤਾਂਤਾ ਲੱਗਿਆ ਹੋਵੇਗਾ ਜੀ, ਮਤਲਬ ਰਿਸ਼ਤੇਦਾਰ, ਆਂਢ ਗੁਆਂਢ, ਬਾਕੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਉਹਨਾਂ ਨੇ ਵੀ ਵੈਭਵ ਨੂੰ ਬਹੁਤ ਮੁਬਾਰਕਾਂ ਦਿੱਤੀਆਂ। ਮਤਲਬ ਲੱਡੂ ਤੁਹਾਡੇ ਘਰ 'ਤੇ ਚੱਲ ਰਹੇ ਆ, ਮਠਿਆਈਆਂ ਚੱਲ ਰਹੀਆਂ?
ਹਾਂ, ਬਿਲਕੁਲ ਬਿਲਕੁਲ। ਫੋਨ ਕਾਲਸ ਤੇ ਸਾਰਿਆਂ ਵੱਲੋਂ ਖੁਸ਼ੀ ਜਿਹੜੀ ਹੈਗੀ ਆ ਆਪਣੇ ਵੱਲੋਂ, ਪਟਿਆਲੇ ਦੇ ਤਾਂ ਮੈਨੂੰ ਲੱਗਦਾ ਹਰ ਕੋਈ ਜਿੰਨੇ ਜਾਣਕਾਰ ਹੈਗੇ ਆ ਔਰ ਜਿਹੜੇ ਨਹੀਂ ਵੀ ਕਨੈਕਟਡ ਸੀ, ਉਹ ਵੀ ਆਉਂਦੇ ਜਾਂਦੇ ਸਾਨੂੰ ਵਧਾਈਆਂ ਦੇ ਰਹੇ ਹੈਗੇ, ਵੀ ਗੱਲ ਹੀ ਖੁਸ਼ੀ ਦੀ ਹੈਗੀ ਸਾਰਿਆਂ ਲਈ।
ਹੁਣ ਤੱਕ ਅੱਗੇ ਵੀ ਟਾਈਮ ਹੋ ਸਕਦਾ ਵੀ ਬੱਚਾ ਪਰਫਾਰਮੈਂਸ ਕਰ ਰਿਹਾ ਤੇ ਫੋਟੋ ਤੁਹਾਡੇ ਨਾਲ ਵੀ ਲੋਕਾਂ ਨੇ ਕਹਿਣਾ ਵੀ ਇਹ ਕਪਤਾਨ ਸਾਹਿਬ ਦੇ ਫਾਦਰ ਆ, ਅਸੀਂ ਇਹਨਾਂ ਨਾਲ ਫੋਟੋ ਜ਼ਰੂਰ ਖਿਚਾਉਣੀ ਆ। ਉਹ ਵੀ ਦਿਨ ਆਏਗਾ ਕਿ ਬਹੁਤ ਵੱਡਾ। ਹੋਰ ਕੀ ਸੁਪਨਾ ਚਾਹੁੰਦੇ ਵੀ ਬੱਚੇ ਦਾ ਕੀ, ਹੋਰ ਤੁਹਾਡਾ ਕੀ ਵੀ ਤੁਹਾਡਾ ਬੱਚਾ ਕਿੱਥੇ ਤੱਕ ਪਹੁੰਚੇ?
ਬਿਲਕੁਲ, ਫਾਦਰ ਦਾ ਤਾਂ ਇਹੀ ਡ੍ਰੀਮ ਹੁੰਦਾ ਹੈਗਾ ਕਿ ਉਹਨੂੰ ਬੱਚੇ ਦੇ ਨਾਂ ਤੋਂ ਪਹਿਚਾਨਿਆ ਜਾਏ। ਪਰ ਓਬਵੀਅਸਲੀ ਇੱਕ ਸਟੈਪ ਹੈਗਾ, ਫਸਟ ਸਟੈਪ ਹੈਗਾ, ਇਹ ਸਿਲੈਕਟ ਹੋਇਆ, ਪਰਫੋਰਮ ਕਰੇ, ਮਿਹਨਤ ਕਰੇ। ਅਸੀਂ ਇਹੀ ਸਿਖਾਉਂਦੇ ਹਾਂ ਇਹਨੂੰ ਵੀ ਜਿੰਨਾ ਉੱਪਰ ਜਾਂਦਾ ਉਨੀ ਜ਼ਿਆਦਾ ਮਿਹਨਤ ਹੋਰ ਵਧਾਉਣੀ ਪਏਗੀ। ਮਿਹਨਤ ਕਰੇ, ਅੱਗੇ ਹੋਰ ਜਾਏ। ਸੁਪਨਾ ਤਾਂ ਸਭ ਲਈ ਇਹੀ ਹੁੰਦਾ ਵੀ ਆਪਣੇ ਦੇਸ਼ ਦੀ ਟੀਮ ਲਈ ਰਿਪਰੈਜ਼ੈਂਟ ਕਰੇ, ਉੱਥੇ ਖੇਡੇ ਇੰਡੀਆ ਟੀਮ ਲਈ।
ਬਿਲਕੁਲ, ਸਾਡੇ ਨਾਲ ਸਿਸਟਰ ਵੀ ਹੈਗੇ ਉਹਨਾਂ ਦੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਕਿਵੇਂ ਦੇਖਦੇ ਹੋ ਬ੍ਰਦਰ ਇਤਨੀ ਵੱਡੀ ਉਸ ਦੇ ਵਿੱਚ ਅੰਡਰ 19 ਟੀਮ ਦਾ ਕੈਪਟਨ ਤੱਕ, ਤੁਸੀਂ ਕਿਵੇਂ ਦੇਖਦੇ ਹੋ? ਤੁਹਾਡੇ ਵੀ ਹੁਣ ਤਾਂ ਸਕੂਲ ਫਰੈਂਡਸ ਹੋ ਗਏ ਜਾਂ ਹੋਰ ਹੋ ਗਏ, ਤੁਹਾਨੂੰ ਕਹਿੰਦੇ ਆ ਕਿ ਵੀ ਤੁਹਾਡਾ ਬ੍ਰਦਰ ਵੀ ਮਤਲਬ ਐਡੀ ਵੱਡੀ ਉਪਲਬਧੀ ਤੇ ਪਹੁੰਚਿਆ, ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਮੈਂ ਵੱਡੀ ਭੈਣ ਹੋਣ ਕਰਕੇ ਮੈਨੂੰ ਹਮੇਸ਼ਾ ਲੱਗਦਾ ਸੀ ਵੀ ਮੈਂ ਉਹਦੇ ਲਈ ਰੋਲ ਮਾਡਲ ਬਣਨਾ, ਪਰ ਉਹਦਾ ਜਿੰਨਾ ਡਿਸਿਪਲਿਨ ਹੈ, ਉਹ ਜਿੰਨੀ ਮਿਹਨਤ ਕਰਦਾ, ਮੈਨੂੰ ਲੱਗਦਾ ਉਹ ਮੇਰਾ ਰੋਲ ਮਾਡਲ ਬਣ ਗਿਆ। ਵੀ ਉਹ ਮੈਨੂੰ ਸਿਖਾਉਂਦਾ ਵੀ ਦੀਦੀ ਤੁਸੀਂ ਐਵੇਂ ਕਰੋ, ਤੁਸੀਂ ਐਵੇਂ ਕਰੋ, ਧਿਆਨ ਰੱਖੋ, ਡਿਸਿਪਲਿਨ ਕਿਵੇਂ ਰੱਖਣਾ ਗੇਮ ਦੇ ਲਈ। ਉਹਨੇ ਬਹੁਤ ਸਟਰੋਂਗ ਡਿਸਿਪਲਿਨ ਫੋਲੋ ਕਰਦਾ ਐਂਡ ਬਹੁਤ ਬਹੁਤ ਪ੍ਰਾਊਡ ਫੀਲ ਹੁੰਦਾ ਮੇਰੇ ਫਰੈਂਡਸ, ਜਿਵੇਂ ਤੁਸੀਂ ਕਹਿ ਰਹੇ ਹੋ, ਸਾਰੇ ਮੈਨੂੰ ਕਹਿੰਦੇ ਆ ਵੀ ਤੇਰਾ ਭਾਈ, ਮੈਨੂੰ ਭੇਜਦੇ ਆ ਫੋਟੋਜ਼ ਵੀ ਦੇਖ ਤੇਰਾ ਬ੍ਰਦਰ ਇੰਨਾ ਖੇਲ ਰਿਹਾ ਹੈ, ਕਰ ਰਿਹਾ। ਬਹੁਤ ਪ੍ਰਾਊਡ ਫੀਲ ਹੁੰਦਾ ਐਂਡ I hope ਵੀ ਅੱਗੇ ਵੀ ਮਿਹਨਤ ਕਰੇ, ਹੋਰ ਅੱਗੇ ਵਧੇ।
ਤੁਹਾਡਾ ਕੀ ਸੁਪਨਾ ਹੈ, ਕਿੱਥੇ ਤੱਕ ਦੇਖਣਾ ਚਾਹੁੰਦੇ ਹੋ?
ਜਿੱਥੇ ਤੱਕ ਜਾ ਸਕਦਾ ਹੈ ਜਾਏ, ਮਿਹਨਤ
ਤਾਂ ਵੀ ਕੋਈ ਡ੍ਰੀਮ ਹੁੰਦਾ ਵੀ ਨਹੀਂ ਤਾਂ ਮੇਰਾ ਡ੍ਰੀਮ ਹੈ ਮੇਰੇ ਬ੍ਰਦਰ ਦਾ ਵੀ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਹੈ ਦੇਖੋ ਪੂਰੇ ਪਟਿਆਲੇ ਜ਼ਿਲ੍ਹੇ ਦੇ ਲਈ ਬਹੁਤ ਵੱਡੀ ਗੱਲ ਹੈ। ਤੁਸੀਂ ਕਿਵੇਂ, ਮਤਲਬ ਤੁਹਾਡਾ ਇੱਕ ਹੁੰਦਾ ਵੀ ਵਰਲਡ ਕੱਪ ਤੱਕ ਕੀ ਜਾਂ ਹੋਰ ਇੰਡੀਆ ਦੀ ਜਿਹੜੀ ਟੀਮਸ ਖੇਡਦੇ ਉਸ ਦੇ ਵਿੱਚ?
ਨਹੀਂ, ਮਤਲਬ ਸੁਪਨਾ ਤਾਂ ਸਾਰਿਆਂ ਦਾ ਸਾਡਾ ਇਹੀ ਹੈ ਵੀ ਇੰਡੀਆ ਨੂੰ ਰੈਪਰੈਜ਼ੈਂਟ ਕਰੇ, ਵਰਲਡ ਕੱਪ 'ਚ ਰੈਪਰੈਜ਼ੈਂਟ ਕਰੇ ਅਤੇ ਆਪਣਾ ਨਾਮ ਇਸ ਤਰ੍ਹਾਂ ਬਣਾਏ ਵੀ ਸਾਰਿਆਂ ਨੂੰ ਪਤਾ ਹੋਵੇ ਵੀ ਇੰਡੀਅਨ ਟੀਮ ਨੂੰ ਜਿਹੜਾ ਰੈਪਰੈਜ਼ੈਂਟ ਕਰਦਾ ਉਹ 'ਵੀਹਾਨ ਮਲਹੋਤਰਾ ਹੈਗਾ, ਅਤੇ ਮਿਹਨਤ ਕਰੇ ਉਹਦੇ ਲਈ, ਹਲੇ ਤਾਂ ਸਟਾਰਟ ਕੀਤਾ।
ਸੋ ਬਿਲਕੁਲ ਪਰਿਵਾਰ ਦੇ ਮੈਂਬਰ ਨਾਲ ਗੱਲ ਕੀਤੀ, ਖੁਸ਼ੀ ਦਾ ਮਾਹੌਲ ਹੈ ਜਦੋਂ ਬੱਚਾ ਇਤਨੀ ਵੱਡੀ ਉਪਲਬਧੀ ਤੇ ਪਹੁੰਚਦੇ, ਪਰ ਮਾਤਾ ਪਿਤਾ ਔਰ ਜਿਹੜੀ ਵੱਡੀ ਭੈਣ ਹੈ ਉਹਨਾਂ ਦਾ ਵੀ ਇੱਕ ਸੁਪਨਾ ਕਿ ਸਾਡਾ ਵੱਡਾ ਭਰਾ ਜਿਹੜਾ ਕਿ ਇੰਡੀਆ ਲੈਵਲ ਤੇ ਬਹੁਤ ਵੱਡੇ ਲੈਵਲ ਤੱਕ ਇੰਡੀਆ ਟੀਮ ਦੇ ਵਿੱਚ ਖੇਲੇ ਔਰ ਦੇਸ਼ ਦਾ ਨਾਮ ਰੋਸ਼ਨ ਕਰੇ ਔਰ ਸਾਡੇ ਪਟਿਆਲੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰੇ। ਔਰ ਇਹਨਾਂ ਦੇ ਘਰ ਦੇ ਵਿੱਚ ਵਧਾਈਆਂ ਦੇਣ ਵਾਲਿਆਂ ਦੇ ਮਤਲਬ ਕਿ ਫੋਨ ਆ ਰਹੇ ਨੇ, ਆਲੇ ਦੁਆਲੇ ਦੇ ਲੋਕ ਆ ਰਹੇ ਨੇ, ਬਕਾਇਦਾ ਕਿ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਡਾਕਟਰ ਸ਼ੌਕਤ ਅਹਿਮਦ ਵੱਲੋਂ ਵੀ ਪਰਿਵਾਰ ਨੂੰ ਵਧਾਈ ਦਿੱਤੀ ਗਈ। ਪਟਿਆਲਾ ਤੋਂ on Air ਦੇ ਨਾਲ ਚਰਨਜੀਤ ਜੋਸ਼ੀ।